ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਬਸੰਤ ਮਹੱਲਾ ਪੰਜਵਾ ਘਰ ਪਹਿਲਾ। ਇਕ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚਿਰੀ ਵਿਛੁੰਨਿਆ। ਤੁਮ ਰਵਹੁ ਗੋਬਿੰਦੈ ਰਵਣ ਜੋਗ, ਜੇਤ ਰਵਿਐ ਸੁਖ ਸਹਿਜ ਭੋਗ। ਰਹਾਉ। ਕਰ ਕਿਰਪਾ ਨਦਰ ਨਿਹਾਲਿਆ, ਆਪਣਾ ਦਾਸ ਆਪ ਸੰਭਾਲਿਆ। ਸੇਜ ਸੁਹਾਵੀ ਰਸ ਬਣੀ, ਆਏ ਮਿਲੇ ਪ੍ਰਭ।
ਆਏ ਮਿਲੇ।
ਆਏ ਮਿਲੇ ਪ੍ਰਭ ਸੁਖ ਧਨੀ, ਮੇਰਾ ਗੁਣ ਅਵਗੁਣ।
ਮੇਰਾ ਇੱਥੇ ਗੁਣ ਅਵਗੁਣ ਨਾ ਵਿਚਾਰਿਆ।
ਮੇਰਾ ਗੁਣ ਅਵਗੁਣ ਨਾ ਵਿਚਾਰਿਆ।
ਅਵਗੁਣ ਨਹੀਂ ਹੈ, ਅਵਗਣ ਇੱਥੇ।
ਅਵਗਣ।
ਮੇਰਾ ਗੁਣ,
ਮੇਰਾ ਗੁਣ ਅਵਗਣ ਨਾ ਵਿਚਾਰਿਆ, ਪ੍ਰਭ ਨਾਨਕ ਚਰਨ ਪੂਜਾਰਿਆ।
ਬਸੰਤ ਮਹੱਲਾ ਪੰਜਵਾ। ਕਿਲਬਿਖ ਬਿਨਸੇ ਗਾਏ ਗੁਨਾ, ਅਨ ਦਿਨ ਉਪਜੀ ਸਹਿਜ ਧੁਨਾ। ਮਨ ਮੌਲਿਓ ਹਰ ਚਰਨ ਸੰਗ, ਕਰ ਕਿਰਪਾ ਸਾਧੂ ਜਨ ਭੇਟੇ। ਨਿਤ ਰਾਤੋ ਹਰ ਨਾਮ ਰੰਗ। ਰਹਾਉ। ਕਰ ਕਿਰਪਾ ਪ੍ਰਗਟੇ ਗੋਪਾਲ, ਲੜ ਲਾਇ ਉਧਾਰੇ ਦੀਨ ਦਇਆਲ। ਇਹੋ ਮਨ ਹੁਆ ਸਾਧ ਧੂਰ, ਨਿਤ ਦੇਖੈ ਸੁਆਮੀ ਹਜੂਰ। ਕਾਮ ਕ੍ਰੋਧ ਤ੍ਰਿਸ਼ਨਾ ਗਈ, ਨਾਨਕ ਪ੍ਰਭ ਕਿਰਪਾ ਭਈ।
ਬਸੰਤ ਮਹੱਲਾ ਪੰਜਵਾ। ਰੋਗ ਮਿਟਾਏ ਪ੍ਰਭੂ ਆਪ, ਬਾਲਕ ਰਾਖੇ ਆਪਣੇ ਕਰ ਥਾਪ। ਸਾਂਤ ਸਹਿਜ ਗ੍ਰਹਿ ਸਾਧ ਬਸੰਤ, ਗੁਰ ਪੂਰੇ ਕੀ ਸਰਣੀ ਆਏ। ਕਲਿਆਣ ਰੂਪ ਜਾਪ ਹਰ ਹਰ ਮੰਤ। ਰਹਾਉ। ਸੋਗ ਸੰਤਾਪ ਕਟੇ ਪ੍ਰਭ ਆਪ, ਗੁਰ ਆਪਣੇ ਕੋ ਨਿਤ ਨਿਤ ਜਾਪ।
ਗੁਰ ਆਪਣੇ ਕਉ ਇਥੇ ਵਿਸਰਾਮ, ਨਿਤ ਨਿਤ ਜਾਪ।
ਜੋ ਜਨ ਤੇਰਾ ਜਪੇ ਨਾਉ, ਸਭ ਫਲ ਪਾਏ ਨਿਹਚਲ ਗੁਣ ਗਾਉ। ਨਾਨਕ ਭਗਤਾ ਭਲੀ ਰੀਤ, ਸੁਖ ਦਾਤਾ ਜਪਦੇ ਨੀਤ ਨੀਤ।
ਨੀਤ ਨੀਤ।
ਬਸੰਤ ਮਹੱਲਾ ਪੰਜਵਾ। ਹੁਕਮ ਕਰ ਕੀ ਹੁਕਮ ਕਰ ਕੀਨੇ ਨਿਹਾਲ।
ਇਹ ਵੀ ਕੀਨੇ ਨੰਨੇ ਦੇ ਹੇਠਾਂ ਹਲੰਤ ਹੈ ਪ੍ਰਾਤਨ ਸਰੂਪਾਂ 'ਚ। ਹੁਕਮ ਕਰ ਕੀਨੇ ਨਿਹਾਲ।
ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕੋ ਭਇਆ ਦਇਆਲ। ਗੁਰ ਪੂਰੈ ਸਭ ਪੂਰਾ ਕੀਆ, ਅੰਮ੍ਰਿਤ ਨਾਮ ਹਿਰਦੈ ਮਹਿ ਰਿੱਧ ਮਹਿ ਦੀਆ।
ਅੰਮ੍ਰਿਤ ਨਾਮ ਰੇਦ ਮਹਿ ਦੀਆ।
ਅੰਮ੍ਰਿਤ ਨਾਮ ਰਿੱਧ ਮਹਿ ਦੀਆ। ਰਹਾਉ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ।
ਕਰਮ ਧਰਮ ਮੇਰਾ ਕਛ ਨਾ ਵਿਚਾਰਿਓ।
ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਬਾਹ ਪਕਰ ਭਵਜਲ ਨਿਸਤਾਰਿਓ। ਪ੍ਰਭ ਕਾਟ ਮੈਲ ਨਿਰਮਲ ਕਰੇ।
ਹਾਂਜੀ, ਪ੍ਰਭ ਕਾਟ ਮੈਲ ਨਿਰਮਲ ਕਰੇ।
ਗੁਰ ਪੂਰੇ ਕੀ ਸਰਣੀ ਪਰੇ, ਆਪ ਕਰਹਿ ਆਪ ਕਰਣਾ ਹਾਰੇ। ਕਰ ਕਿਰਪਾ ਨਾਨਕ ਉਧਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।